ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਦੱਖਣ ਪੱਛਮੀ ਹਿੱਸੇ ਤੋਂ ਤਗੜੀ ਬੱਦਲਵਾਈ ਰਾਜਸਥਾਨ ਹਰਿਆਣਾ ਬਾਰਡਰ ਤੋਂ ਐਂਟਰ ਕਰ ਚੁੱਕੀ ਹੈ ਜੀ, ਤੇ ਨਾਲ ਦੀ ਨਾਲ ਉੱਤਰ ਪੱਛਮੀ ਇਲਾਕੇ ਤੋਂ ਵੀ ਐਂਟਰੀ ਇਸ ਦੀ ਬੱਦਲਵਾਈ ਦੀ ਦੇਖਣ ਨੂੰ ਮਿਲ ਰਹੀ ਹੈ, ਜਿਹਦੇ ਵਿੱਚ ਆਪਾਂ ਕਹਿ ਸਕਦੇ ਕਿ ਮਾਝੇ ਅਤੇ ਮਾਲਵੇ ਬੈਲਟ ਦੇ ਵਿੱਚ ਤਗੜੀ ਕਾਰਵਾਈ ਮੀਂਹ ਦੀ ਆਉਂਦੇ ਕੁਝ ਘੰਟੇ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਜੀ। ਤਗੜੀ ਬੱਦਲਵਾਈ ਦਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਫਿਲਹਾਲ ਅਗਰ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਇਹ ਮੇਨ ਤੌਰ 'ਤੇ ਜ਼ਿਲ੍ਹੇ ਦਿਖਾਈ ਦੇ ਰਹੇ ਨੇ। ਹਲਕਾ ਦਰਮਿਆਨਾ ਬਰਨਾਲੇ ਵਿੱਚ ਵੀ ਅਸਰ ਦੇਖਣਾ ਸ਼ੁਰੂ ਹੋ ਚੁੱਕਿਆ ਜੀ। ਤਰਨਤਾਰਨ, ਕਪੂਰਥਲਾ ਥੋੜ੍ਹਾ ਜਿਹਾ ਹਿੱਸਾ ਇਹਦੇ ਵਿੱਚ ਆ ਰਿਹਾ ਜੀ, ਅੰਮ੍ਰਿਤਸਰ ਹੋ ਗਿਆ ਅਤੇ ਨਾਲ ਦੀ ਨਾਲ ਪਠਾਨਕੋਟ ਅਤੇ ਗੁਰਦਾਸਪੁਰ ਤੋਂ ਹੁੰਦਾ ਹੋਇਆ ਹੁਸ਼ਿਆਰਪੁਰ ਦੇ ਵਿੱਚ ਇਹ ਸਿਸਟਮ ਦਿਖਾਈ ਦੇ ਰਹੇ ਨੇ। ਹਲਕਾ ਦਰਮਿਆਨਾ ਸਾਨੂੰ ਸਿਸਟਮ ਦਾ ਬਠਿੰਡਾ, ਮਾਨਸਾ ਅਤੇ ਸੰਗਰੂਰ ਦੇ ਵਿੱਚ ਵੀ ਅਸਰ ਦੇਖਣਾ ਸ਼ੁਰੂ ਹੋ ਚੁੱਕਿਆ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਮਾਲਵਾ ਬੈਲਟ ਦੇ ਜਿਹੜੇ ਜ਼ਿਲ੍ਹੇ ਫਿਲਹਾਲ ਬੱਦਲਵਾਈ ਮੀਂਹ ਤੋਂ ਦੂਰ ਸਨ, ਉਹਨਾਂ ਵਿੱਚ ਇਹ ਤਕੜਾ ਸਿਸਟਮ ਐਂਟਰ ਹੋ ਚੁੱਕਿਆ। ਆਉਂਦੇ 2-4 ਘੰਟਿਆਂ ਵਿੱਚ ਜਿਹੜੇ ਤੁਹਾਨੂੰ ਜ਼ਿਲ੍ਹੇ ਗਿਣਾਏ ਨੇ, ਇਹਨਾਂ ਵਿੱਚ ਮੀਂਹ ਦੀ ਸੰਭਾਵਨਾਵਾਂ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹਵਾ ਦਾ ਰੁੱਖ ਬਦਲਣ ਕਾਰਨ ਜਿਹੜਾ ਸਿਸਟਮ ਸੀ ਉਹ ਉੱਤਰ ਪੱਛਮੀ ਪੰਜਾਬ ਦੀ ਬਜਾਏ ਦੱਖਣ ਪੱਛਮੀ ਪੰਜਾਬ ਦੇ ਵਿੱਚੋਂ ਐਂਟਰ ਕਰ ਚੁੱਕਿਆ, ਕਿਉਂਕਿ ਹਵਾ ਦਾ ਰੁੱਖ ਦੇਖਣ ਨੂੰ ਮਿਲ ਰਿਹਾ ਚੱਕਰਵਾਤੀ ਰੂਪ ਦੇ ਵਿੱਚ ਹੈ। ਇਸ ਤਰੀਕੇ ਨਾਲ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਇਹ ਸਿਸਟਮ ਜਿਹੜਾ ਤੁਹਾਨੂੰ ਅਗਰ ਮੈਂ ਐਨੀਮੇਸ਼ਨ ਰਾਹੀਂ ਦਿਖਾਵਾਂ, ਜਿਹੜਾ ਸਿਸਟਮ ਇਸ ਤਰੀਕੇ ਨਾਲ ਇੱਥੋਂ ਐਂਟਰ ਕਰਨਾ ਸੀ, ਉਹ ਇੱਥੋਂ ਕਰਨ ਦੀ ਬਜਾਏ ਉਹੀ ਸਿਸਟਮ ਹੁਣ ਇਸ ਤਰੀਕੇ ਨਾਲ ਐਂਟਰ ਕਰਕੇ ਇਸ ਤਰੀਕੇ ਨਾਲ ਐਂਟਰ ਕਰ ਰਿਹਾ, ਯਾਨੀ ਕਿ ਉਹ ਦੱਖਣ ਪੱਛਮੀ ਹਿੱਸੇ ਤੋਂ ਐਂਟਰ ਕਰ ਰਿਹਾ ਜੀ, ਜਿਸ ਦੇ ਨਾਲ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਇਹ ਜਿਹੜੇ ਇਲਾਕੇ ਨੇ ਜਿਨ੍ਹਾਂ ਵਿੱਚ ਅਸਰ ਘੱਟ ਸੀ, ਉਹਨਾਂ ਵਿੱਚ ਹੁਣ ਅਸਰ ਇਹਨਾਂ ਦਾ ਆਉਂਦਾ ਹੋਇਆ ਦਿਖਾਈ ਦੇ ਰਿਹਾ। ਅਤੇ ਇਹਨਾਂ ਇਲਾਕਿਆਂ ਦੇ ਵਿੱਚ ਮੇਨ ਹੁਣ ਆਉਂਦੇ 4-5 ਘੰਟੇ ਦੇ ਵਿੱਚ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਇਹ ਅਪਡੇਟ ਜਿਹੜੀ ਹੈ ਸ਼ਾਮ ਤੋਂ ਲੈ ਕੇ ਰਾਤ ਦੇ ਮੌਸਮ ਦੀ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਏਰੀਏ ਦਾ ਕੀ ਨਾਮ ਹੈ, ਕੀ ਮੌਸਮ ਦੇ ਹਾਲਾਤ ਨੇ, ਅਤੇ ਰਾਤ ਦੀ ਜਾਣਕਾਰੀ ਅਸੀਂ ਥੋੜ੍ਹੀ ਦੇਰ ਤੱਕ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਜਲਦ ਅਗਲੀ ਵੀਡੀਓ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।